ਕਿ ਇੱਥੇ ਕਾਫੀ ਈਸਾਈ ਭਾਈਚਾਰਾ ਵੀ ਆ, ਉਹ ਵੀ ਨਾਲ ਸ਼ਾਮਲ ਹੋ ਕੇ ਉਹਨਾਂ ਸਾਰਿਆਂ ਨੇ ਵੀ ਸੰਗਤ ਦੀ ਸੇਵਾ ਕੀਤੀ ਆ, ਸੰਗਤ ਨੂੰ ਜੀ ਆਇਆਂ ਆਖਿਆ। ਤੋ ਜਿੰਨੇ ਵੀ ਗੁਰਦੁਆਰੇ ਸਾਹਿਬਾਨ ਧੜੇਬੰਦੀਆਂ ਖਤਮ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਇਤਿਹਾਸ ਨਾਲ ਸੰਗਤ ਤੇ ਨੌਜਵਾਨ ਮਾਈ ਭਾਈ ਜੁੜੇ ਆ, ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪ ਹੀ ਉਹਨਾਂ ਨੇ ਸੇਵਾ ਲਈ ਆ। ਮਹਾਰਾਜ ਜੀ ਨੂੰ ਆਖਿਆ ਸੀ ਮਹਾਂ ਸਿੰਘ ਜੀ ਨੇ, ਪਾੜ ਦੇ ਦਾਤਾ ਬਿਦਾਵਾ ਪਾੜ ਦੇ, ਨਿਦਾਨ ਸਾਂ ਇਨਸਾਨ ਸਾਂ, ਨਾ ਤੇਰੇ ਵਾਂਗੂ ਪ੍ਰੀਤਮਾ ਬਲਵਾਨ ਸਾਂ, ਭੁੱਲਾਂ ਕਰਾਵੇ ਆਪ ਵੀ ਬਖਸ਼ਾਵਦਾ ਵੀ ਆਪ ਏ, ਵਾਹ ਵਾਹ ਅਨੂਠਾ ਬਾਪ ਏ, ਵਾਹ ਵਾਹ ਅਨੋਖਾ ਬਾਪ ਏ। ਸੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਿਵੇਂ ਚਾਲੀ ਮੁਕਤਿਆਂ ਨੂੰ ਆਪਣੇ ਲੜ ਲਾਇਆ, ਜਨਮ ਮਰਨ ਤੋਂ ਰਹਿਤ ਹੋ ਗਏ, ਬੰਧਨਾਂ ਤੋਂ ਆਜ਼ਾਦ ਹੋ ਗਏ। ਅੱਜ ਉਹਨਾਂ ਦੇ ਇਹ ਸ਼ਹੀਦੀ ਦਿਹਾੜੇ ਮਨਾ ਕੇ ਤੇ ਗੁਰੂ ਕੀਆਂ ਸਿੱਖ ਸੰਗਤਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਧੀਆਂ ਤੇ ਪੁੱਤਰ ਸੱਜ ਰਹੇ ਆ। ਇਹ ਗੁਰੂ ਸਾਹਿਬ ਜੀ ਦੀ ਵੱਡੀ ਬਖਸ਼ਿਸ਼ ਆ। ਸਾਰੇ ਨਗਰ ਤੋਂ ਮਹਾਰਾਜ ਜੀ ਨੇ ਆਪ ਇਹ ਸੇਵਾ ਲਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।